ਰਾਹੁਲ ਜੀ, ਕੀ ਕਹੋਗੇ, ਬੀਤੇ ਦਿਨੀ ਤੁਹਾਡੇ ਬ੍ਰਦਰ ਦੇ ਵੱਲੋਂ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਜਾਂਦੀ ਹੈ, ਕੀ ਕਹੋਗੇ ਤੁਸੀਂ? ਅੱਜ ਫਿਰ ਸਾਰੇ ਇਕੱਠੇ ਹੋਏ ਹੋ।
ਮੈਂ ਇਹੀ ਕਹਾਂਗਾ ਜੀ, ਕੱਲ ਮੈਂ ਰਾਤ ਇੱਕ ਐਫ ਆਈ ਆਰ ਕਰਾਉਣ ਗਿਆ ਸੀਗਾ, ਮਤਲਬ ਮੇਰੇ ਵੱਲੋਂ ਇੱਕ ਐਫ ਆਈ ਆਰ ਕਰਵਾਈ ਗਈ ਸੀਗੀ, ਜੋ ਕਿ ਅਕਿਊਜ਼ਡ ਬੰਦੇ ਨੇ, ਜਿਹੜੇ ਮੇਨ ਤਿੰਨ ਅਕਿਊਜ਼ਡ ਬੰਦੇ ਨੇ, ਉਹਨਾਂ ਦੇ ਖਿਲਾਫ ਮੇਰੀ ਐਫ ਆਈ ਆਰ ਕਰਵਾਉਣ ਗਿਆ ਸੀਗਾ, ਜਿਹਦੇ ਵਿੱਚ ਸਿਰਫ ਇੱਕ ਬੰਦੇ ਤੇ ਐਫ ਆਈ ਆਰ ਹੋਈ ਹੈ, ਇੱਕ ਲੇਡੀ ਦੇ ਉੱਤੇ ਹੋਈ ਹੈ, ਬਾਕੀਆਂ ਦੇ ਉੱਤੇ ਅਕਿਊਜ਼ ਦੇ ਵਿੱਚ ਨਾਮ ਨਹੀਂ ਦਿੱਤਾ ਗਿਆ ਜੀ।
ਹੂੰ ਹੂੰ
ਉਹ ਅੱਜ ਅਸੀਂ ਜਾ ਕੇ ਇਹਨਾਂ ਨੇ ਦੁਬਾਰਾ ਐਡ ਕੀਤਾ, ਮਤਲਬ ਪ੍ਰਸ਼ਾਸਨ ਉਹਨਾਂ ਦਾ ਕਿਤੇ ਨਾ ਕਿਤੇ ਪੂਰਾ ਸਾਥ ਦੇ ਰਿਹਾ ਜੀ।
ਹੂੰ
ਮੈਂ ਰਾਹੁਲ ਸੈਣੀ ਤੇ ਮੇਰਾ ਪੂਰਾ ਪਰਿਵਾਰ, ਅਸੀਂ ਉਦੋਂ ਤੱਕ ਸੰਸਕਾਰ ਨਹੀਂ ਕਰਾਂਗੇ ਜਦੋਂ ਤੱਕ ਸਾਡੇ ਮੇਰੇ ਭਰਾ ਦੇ
ਇੱਕ ਮੇਨ ਦੋਸ਼ੀ ਤੁਸੀਂ ਕਹਿ ਰਹੇ ਹੋ ਵੀ ਇੱਕ ਦਾ ਨਾਮ ਹੈ, ਉਹਦਾ ਵੀ ਥੋੜਾ ਜਿਹਾ ਉਜਾਗਰ ਕਰੋ। ਹੋਰ ਜਿਹੜੇ ਤਿੰਨ ਨਾਮ ਨੇ ਉਹ ਕਿਹੜੇ ਕਿਹੜੇ ਨੇ?
ਜੋ ਇੱਕ ਦੋਸ਼ੀ ਦਾ ਇਹਨਾਂ ਨੇ ਨਾਮ ਪਾਇਆ ਜੀ, ਉਹ ਨੀਤੂ ਦੇਵਗਨ ਹੈ ਜੀ, ਸਿਰਫ ਉਹਦਾ ਹੀ ਨਾਮ ਪਾਇਆ।
ਜੀ।
ਪਰ ਇਸ ਤੋਂ ਇਲਾਵਾ ਦੋ ਹੋਰ ਦੋਸ਼ੀ ਨੇ, ਸ਼ੰਕਰ ਜਿੰਦਲ ਉਰਫ ਵਨੀਤ ਜਿੰਦਲ ਤੇ ਉਹ ਵੀ ਬਾਅਦ ਚੋਂ ਦਿੱਤਾ ਗਿਆ, ਡੀ ਡੀ ਆਰ ਕੱਟੀ ਗਈ ਹੈ। ਪਰ ਕੱਲ੍ਹ ਤਾਂ ਕੱਲ੍ਹ ਤੋਂ ਪ੍ਰਸ਼ਾਸਨ ਨੇ ਸਾਡਾ ਬਿਲਕੁਲ ਸਾਥ ਨਹੀਂ ਦਿੱਤਾ। ਅਸੀਂ ਉਦੋਂ ਤੱਕ ਬਿਲਕੁਲ ਵੀ ਸੰਸਕਾਰ ਨਹੀਂ ਕਰਾਂਗੇ, ਭਾਵੇਂ ਉਹ ਜਿੰਨਾ ਮਰਜ਼ੀ ਟਾਈਮ ਨਿਕਲ ਜਾਵੇ, ਅਸੀਂ ਉਹਦੀ ਜੰਗ ਲੜਦੇ ਰਵਾਂਗੇ। ਜਦੋਂ ਤੱਕ ਮੇਰੇ ਭਰਾ ਨੂੰ ਇਨਸਾਫ ਨਹੀਂ ਮਿਲਦਾ, ਅਸੀਂ ਸੰਸਕਾਰ ਨਹੀਂ ਕਰਾਂਗੇ।
ਕੋਈ ਪ੍ਰਸ਼ਾਸਨ ਦੇ ਅਧਿਕਾਰੀ ਆਏ ਸੀ ਤੁਹਾਡੇ ਕੋਲ ਅੱਜ?
ਪ੍ਰਸ਼ਾਸਨ ਦੇ ਅਧਿਕਾਰੀ ਆਏ ਸੀਗੇ ਜੀ, ਤੇ ਅਸੀਂ ਸਵੇਰ ਦੇ ਆਪਣਾ ਪੁਲਿਸ ਸਟੇਸ਼ਨ ਦੇ ਵਿੱਚ ਹੀ ਸੀਗੇ ਸਵੇਰ ਦੇ, ਡੀ ਐਸ ਪੀ ਸਾਹਿਬ ਨਾਲ ਵੀ ਗੱਲ ਹੋਈ ਸੀਗੀ।
ਹੂੰ
ਪਰ ਕਹਿਣ ਦਾ ਮਤਲਬ ਜਦੋਂ ਪ੍ਰਸ਼ਾਸਨ ਨੇ ਸਾਨੂੰ ਇੱਕ ਵਾਰ ਰਾਤ ਸਭ ਦੇ ਸਾਹਮਣੇ ਬੈਠਿਆਂ ਨੂੰ ਧੋਖਾ ਦੇਤਾ ਜੀ, ਅਸੀਂ ਪ੍ਰਸ਼ਾਸਨ ਤੇ ਕਿਵੇਂ ਵਿਸ਼ਵਾਸ ਕਰੀਏ ਕਿ ਅੱਜ ਸੰਸਕਾਰ ਤੋਂ ਬਾਅਦ ਉਹ ਕੱਲ੍ਹ ਨੂੰ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲੈਣਗੇ?
ਠੀਕ।